ਵੀਹ ਫਰਵਰੀ ਦਾ ਦਿਨ ਚੋਣਾਂ ਦਾ ਨੇੜੇ ਆਉਂਦਾ ਜਾ ਰਿਹਾ, ਉਸ ਨੂੰ ਲੈ ਕੇ ਹਰੇਕ ਪਾਰਟੀ ਵੱਲੋਂ ਚੋਣ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਪੰਜਾਬ ਦੇ ਅੰਮ੍ਰਿਤਸਰ ਦੀ ਸਭ ਤੋਂ ਹੌਟ ਸੀਟ ਮੰਨੀ ਜਾ ਰਹੀ ਹੈ। ਇਸ ਸੀਟ ਤੇ ਕਾਂਗਰਸ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ, ਅਕਾਲੀ ਦਲ ਵੱਲੋਂ ਬਿਕਰਮ ਸਿੰਘ ਮਜੀਠੀਆ, ਆਮ ਆਦਮੀ ਪਾਰਟੀ ਵੱਲੋਂ ਬੀਬੀ ਜੀਵਨਜੋਤ ਕੌਰ ਤੇ ਭਾਜਪਾ ਦੇ ਵੱਲੋਂ ਜਗਮੋਹਨ ਸਿੰਘ ਰਾਜੂ ਖੜੇ ਨੇ, ਜਿਨ੍ਹਾਂ ਨੇ ਅੱਜ ਆਪਣਾ ਚੋਣ ਪ੍ਰਚਾਰ ਸ਼ੁਰੂ ਕੀਤਾ। ਉੱਥੇ ਹੀ ਭਾਜਪਾ ਦੇ ਉਮੀਦਵਾਰ ਜਗਮੋਹਨ ਸਿੰਘ ਰਾਜੂ ਵੱਲੋਂ ਚੋਣ ਪ੍ਰਚਾਰ ਸ਼ੁਰੂ ਕਰਦੇ ਹੋਏ ਘਰ ਘਰ ਜਾ ਕੇ ਭਾਜਪਾ ਦੀਆਂ ਉਪਲਬਧੀਆਂ ਗਿਣਵਾਈਆਂ ਗਈਆਂ।
ਬਾਹਰੋਂ ਚਿਹਰਾ ਉਤਾਰਿਆ ਗਿਆ ਬੀਜੇਪੀ ਵੱਲੋਂ ਤੇ ਦੂਸਰੀਆਂ ਪਾਰਟੀਆਂ ਵੱਲੋਂ ਬੜੀਆਂ ਟੋਂਚਬਾਜ਼ੀ ਕੀਤੀ ਜਾ ਰਹੀ, ਕਿੱਦਾਂ ਤੁਸੀਂ ਦੇਖ ਰਹੇ ਹੋ?
ਅਰੇ, ਬਾਹਰੋਂ ਚਿਹਰਾ ਤਾਂ ਵਾਰਾਣਸੀ ਵਿੱਚ ਵੀ ਆਇਆ ਸੀਗਾ ਤੇ ਜੋ ਕਮਾਲ ਵਾਰਾਣਸੀ 'ਚ ਹੋਇਆ ਹੈ, ਉਹਦਾ ਦਸ ਪਰਸੈਂਟ ਵੀ ਇੱਥੇ ਕਰ ਦੇਵਾਂਗੇ ਤਾਂ ਬੱਲੇ ਬੱਲੇ ਹੋ ਜਾਏਗੀ।
ਸਰ, ਅੱਜ ਰਾਜਨੀਤੀ ਬੜੀ ਗੰਦੀ ਕੀਤੀ ਜਾ ਰਹੀ ਹੈ, ਤੁਸੀਂ ਕਿੱਦਾਂ ਦੇਖ ਰਹੇ ਹੋ? ਸਿੱਖ ਚਿਹਰਾ ਹੈਗਾ ਉਹ ਦੋ ਵੀ ਦੋ ਸਿੱਖ ਚਿਹਰੇ ਨੂੰ ਉਤਾਰਿਆ ਗਿਆ ਆਇਆ ਵਾ, ਤੁਸੀਂ ਉਹਨੂੰ ਕਿੱਦਾਂ ਦੇਖ ਰਹੇ ਹੋ? ਇੱਕ ਉੱਪਰ ਪਰਚਾ ਚੱਲ ਰਿਹਾ, ਇੱਕ ਦੂਸਰੇ ਤੇ ਜ਼ਮਾਨਤ ਲੱਗੀ ਹੋਈ ਹੈ, ਤੁਸੀਂ ਉਹਨੂੰ ਕਿੱਦਾਂ ਦੇਖ ਰਹੇ ਹੋ?
ਤੋ ਹੀ ਤਾਂ ਮੈਂ ਕਹਿ ਰਿਹਾ ਕਿ ਦੋ ਐਸੇ ਪੱਗ ਵਾਲੇ ਨੇ ਜਿਨ੍ਹਾਂ ਤੇ ਕੇਸ ਚੱਲੇ ਨੇ ਤੇ ਇੱਕ ਪੱਗ ਵਾਲਾ ਹੈ ਜਿਹਨੇ ਗੁਰੂ ਮਹਾਰਾਜ ਨੇ ਬਿਲਕੁਲ ਸਾਫ਼ ਸੁਥਰਾ ਰੱਖਿਆ, ਚੀਫ ਸੈਕਟਰੀ ਰਿਟਾਇਰ ਹੈ, ਸਾਰੀ ਉਮਰ ਉਹਨੇ ਸੇਵਾ ਕੀਤੀ ਹੈ ਔਰ ਆਪਣੇ ਆਚਰਣ ਨੂੰ ਉੱਚਾ ਰੱਖਿਆ ਹੈ। ਤੇ ਹੁਣ ਵੋਟਰ ਡਿਸਾਈਡ ਕਰਨਗੇ ਕਿ ਉਹਨਾਂ ਲਈ ਕਿਹੜਾ ਅੱਛੀ ਚੋਇਸ ਹੋਏਗੀ।
ਸਰ, ਕੀ ਕਹਿਣਾ ਚਾਹੋਗੇ, ਰਾਜਨੀਤੀ ਉੱਪਰ ਵੱਖ-ਵੱਖ ਟੋਂਚਬਾਜ਼ੀ ਕੀਤੀ ਜਾ ਰਹੀ ਹੈ, ਇੱਕ ਦੂਸਰੇ ਉੱਤੇ ਨਾਮ ਲਗਾਏ ਜਾ ਰਹੇ। ਹੁਣ ਮਜੀਠੀਆ ਦੀ ਵਾਈਫ ਮਜੀਠੇ ਹਲਕੇ ਤੋਂ ਲੜ ਰਹੀ ਹੈ, ਮਜੀਠੀਆ ਉੱਥੋਂ ਲੜ ਰਿਹਾ, ਤੁਸੀਂ ਉਹਨੂੰ ਕਿੱਦਾਂ ਦੇਖੋਗੇ?
ਮੈਂ ਇਹਨੂੰ ਇਸ ਤਰ੍ਹਾਂ ਦੇਖਾਂਗਾ ਕਿ ਇਹ ਆਪਸ ਦੀਆਂ ਲੜਾਈਆਂ ਛੱਡ ਕੇ ਗਰੀਬੀ ਦੇ ਖਿਲਾਫ, ਇਨਜਸਟਿਸ ਦੇ ਖਿਲਾਫ, ਆਹ ਟੁੱਟੀਆਂ ਸੜਕਾਂ ਦੇ ਖਿਲਾਫ, ਹੈਂ ਇਹ ਬੈਕਵਰਡਨੈਸ ਦੇ ਖਿਲਾਫ ਲੜਾਈਆਂ ਲੜਨੀਆਂ। ਤੇ ਭਰਾਵੋ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਬਖਸ਼ ਦਿਓ ਪੰਜਾਬ ਨੂੰ, ਛੱਡ ਦਿਓ ਇਹ ਸਭ ਆਪਣਾ ਡਰਾਮਾਬਾਜ਼ੀ ਔਰ ਆਪਣੀ ਡਿਵੈਲਪਮੈਂਟ ਦੀ ਲੜਾਈ ਸ਼ੁਰੂ ਕਰੀਏ।
ਸਰ, ਬੀਜੇਪੀ
ਮੈਂ ਉਹਨਾਂ ਨੂੰ ਬੁਲਾਉਣਾ ਚਾਹੁੰਦਾ, ਦੋਨਾਂ ਕੈਂਡੀਡੇਟਸ ਨੂੰ ਇਹ ਓਪਨ ਸੱਦਾ ਦੇਣਾ ਹੈ ਕਿ ਆਓ ਬੈਠੋ, ਇੱਕ ਸਟੇਜ ਤੇ ਚੱਲੀਏ, ਆਪਣਾ ਆਪਣਾ ਮਾਡਲ, ਆਪਣੇ ਆਪਣੇ ਤਰੀਕੇ ਦੀ ਡਿਸਕਸ਼ਨ ਕਰੀਏ ਔਰ ਵੋਟਰ ਨੂੰ ਇਹ ਦੱਸੀਏ ਕਿ ਕੌਣ ਕਿੱਦਾਂ ਇਸ ਸ਼ਹਿਰ ਦਾ, ਇਸ ਕਨਸਟੀਚੁਐਂਸੀ ਦਾ ਭਲਾ ਕਰ ਸਕਦਾ ਹੈ, ਡਿਵੈਲਪਮੈਂਟ ਕਰ ਸਕਦਾ ਹੈ। ਇਸ ਤਰ੍ਹਾਂ ਦਾ ਡਿਬੇਟ ਹੋਣਾ ਚਾਹੀਦਾ ਹੈ, ਗਾਲੀ ਗਲੂਚ ਨਹੀਂ ਹੋਣਾ ਚਾਹੀਦਾ। ਇਹ ਅੰਮ੍ਰਿਤਸਰ ਹੈ, ਕੋਈ ਗਲੀ ਜਾਂ ਸਟਰੀਟ ਦਾ ਕੰਟੈਸਟ ਨਹੀਂ ਹੈ।
ਸਰ, ਬੀਜੇਪੀ ਨੂੰ ਬੜਾ ਹਾਰ ਦਾ ਸਾਹਮਣਾ ਦੇਖਣਾ ਪਿਆ, ਕਦੋਂ ਵੀ ਪੜ੍ਹੇ ਲਿਖੇ ਚਿਹਰਾ ਉਤਾਰਦੇ ਉਦੋਂ ਵੀ ਉਹਨਾਂ ਨੂੰ ਹਾਰ ਦਾ ਚਿਹਰਾ ਦੇਖਣਾ ਪੈ ਰਿਹਾ, ਤੁਸੀਂ ਉਹਨੂੰ ਕਿੱਦਾਂ ਦੇਖੋਗੇ? ਕਿਉਂ ਤੁਸੀਂ ਵੀ ਇੱਕ ਪੜ੍ਹੇ ਲਿਖੇ ਹੋ।
ਮੈਂ ਨਹੀਂ, ਦੇਖੋ, ਇਹ ਤਾਂ ਨਹੀਂ ਆਪਾਂ ਕਹਿ ਸਕਦੇ ਕਿ ਜੀ ਪੜ੍ਹਾਉਣਾ ਹੀ ਛੱਡ ਦਿਓ ਕਿਉਂਕਿ ਪੜ੍ਹੇ ਲਿਖੇ ਹਾਰਦੇ ਹੈ। ਬਟ ਮੈਂ ਇਹ ਸੋਚਦਾ ਕਿ ਦੋ ਹਜ਼ਾਰ ਚੌਦਾਂ ਵਿੱਚ ਜੇਟਲੀ ਸਾਹਿਬ ਨੂੰ ਨਾ ਜਿਤਾਉਣਾ, ਔਰ ਪੰਜ ਸਾਲ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਸਰਦਾਰ ਹਰਦੀਪ ਸਿੰਘ ਪੁਰੀ ਜੀ ਨੂੰ ਨਾ ਇੱਥੋਂ ਜਿਤਾ ਕੇ ਪਾਰਲੀਮੈਂਟ 'ਚ ਭੇਜਣਾ, ਉਹ ਇੱਕ ਅੰਮ੍ਰਿਤਸਰ ਦੇ ਲਈ ਬਹੁਤ ਵੱਡੀ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।